ਉਹਨਾਂ ਦਾ ਜੀਵਨ ਬਦਲ ਗਿਆ। ਓ ਮੇਰਾ ਜੀਵਨ ਬਦਲ ਗਿਆ, ਮੈਨੂੰ ਸੰਗ ਸੰਤਾਂ ਦਾ ਹੋਇਆ। ਮੇਰਾ ਜੀਵਨ ਬਦਲ ਗਿਆ, ਮੈਨੂੰ ਸੰਗ ਸੰਤਾਂ ਦਾ ਹੋਇਆ।
ਜੀਵਨ ਬਦਲ ਗਿਆ, ਮੈਨੂੰ ਸੰਗ ਸੰਤਾਂ ਦਾ ਹੋਇਆ। ਮੇਰਾ ਜੀਵਨ ਬਦਲ ਗਿਆ, ਬਦਲ ਗਿਆ, ਮੈਨੂੰ ਸੰਗ ਸੰਤਾਂ ਦਾ ਹੋਇਆ। ਜੀਵਨ ਬਦਲ ਗਿਆ, ਮੈਨੂੰ ਸੰਗ ਸੰਤਾਂ ਦਾ ਹੋਇਆ।
ਮੇਰਾ ਜੀਵਨ ਬਦਲ ਗਿਆ, ਜੀਵਨ ਬਦਲ ਗਿਆ, ਮੈਨੂੰ ਸੰਗ ਸੰਤਾਂ ਦਾ। ਮੇਰਾ ਜੀਵਨ ਬਦਲ ਗਿਆ, ਮੈਨੂੰ ਸੰਗ ਸਾਧੂਆਂ ਦਾ ਹੋਇਆ।
ਜੀਵਨ ਬਦਲ ਗਿਆ, ਮੈਨੂੰ ਸੰਗ ਸੰਤਾਂ ਦਾ ਹੋਇਆ। ਮੇਰਾ ਜੀਵਨ ਬਦਲ ਗਿਆ, ਮੈਨੂੰ ਸੰਗ ਸਾਧੂਆਂ ਦਾ ਹੋਇਆ। ਜੀਵਨ ਬਦਲ ਗਿਆ, ਮੈਨੂੰ ਸੰਗ ਸਾਧੂਆਂ ਦਾ ਹੋਇਆ। ਮੇਰਾ ਜੀਵਨ ਬਦਲ ਗਿਆ, ਮੈਨੂੰ ਸੰਗ ਸੰਤਾਂ ਦਾ ਹੋਇਆ।
ਮੇਰਾ ਜੀਵਨ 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 ਬਦਲ ਗਿਆ, ਜੀਵਨ ਬਦਲ ਗਿਆ, ਮੈਨੂੰ ਸੰਗ ਸੰਤਾਂ ਦਾ। ਜੀਵਨ ਬਦਲ ਗਿਆ, ਮੈਨੂੰ ਸੰਗ ਸੰਤਾਂ ਦਾ ਹੋਇਆ।
ਬਦਲ ਗਿਆ, ਮੈਨੂੰ ਸੰਗ ਸੰਤਾਂ ਦਾ ਹੋਇਆ। ਮੇਰਾ ਜੀਵਨ ਬਦਲ ਗਿਆ, ਮੈਨੂੰ ਸੰਗ ਸਾਧੂਆਂ ਦਾ ਹੋਇਆ।
ਬਦਲ ਗਿਆ ਮੈਨੂੰ ਸੰਗ ਸੰਤਾਂ ਦਾ। ਬੋਲੋ ਸੰਗਤ ਜੀ, ਜੀਵਨ ਬਦਲ ਗਿਆ
ਹੋਇਆ।
ਮੇਰਾ ਜੀਵਨ ਬਦਲ ਗਿਆ ਮੈਨੂੰ
ਮੈਨੂੰ ਸੰਗ ਸੰਤਾਂ ਦਾ ਹੋਇਆ।
ਇਹ ਬੇਨਤੀ ਤੁਹਾਡੇ ਚਰਨਾਂ 'ਚ, ਜਿੰਨੇ ਗੁਰੂ ਨਾਨਕ ਦੀ ਖੁਸ਼ੀ ਲੈਣੀ, ਮੇਰੇ ਪੁੱਛ ਵਾਲੇ ਬਾਬਾ ਜੀ ਬਚਨ ਕਰਦੇ ਆ, ਜੇ ਗੁਰੂ ਨਾਨਕ ਦੀ ਖੁਸ਼ੀ ਲੈਣੀ ਹੈ ਤੇ ਨਾਮ ਜਪਣ ਵਾਲੇ ਦੀ ਖੁਸ਼ੀ ਲੈ ਲਓ। ਕਿਉਂਕਿ ਮਹਾਰਾਜ ਕਹਿੰਦੇ ਮੈਂ ਆਪ ਉਹਨਾਂ ਤੋਂ ਕੁਰਬਾਨੇ ਜਾਣਾ ਜਿਹੜਾ ਨਾਮ ਜਪਦੇ ਆ। ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ, ਲੈਣ ਜੋ ਤੇਰਾ ਨਾਉ ਤਿਨਾ ਕੇ ਹਉ ਸਦ ਕੁਰਬਾਨੇ। ਮਹਾਰਾਜ ਆਪ ਬਲਿਹਾਰੇ ਜਾਂਦੇ, ਜਿਹੜੇ ਨਾਮ ਜਪਣ ਵਾਲੇ ਤੋਂ ਮਹਾਰਾਜ ਆਪ ਬਲਿਹਾਰੇ ਜਾਂਦੇ, ਉਹ ਕਿਲੇ ਵਾਲੇ ਮਹਾਰਾਜ, ਉਹ ਹੈ ਭਗਤੀ ਵਾਲੇ ਸਤਿਪੁਰਸ਼, ਨਾਮ ਦੇ ਰਸੀਏ, ਜਿਨ੍ਹਾਂ ਦੇ ਰੋਮ ਰੋਮ ਚੋਂ ਰੋਮ ਰੋਮ ਚੋਂ ਜਿਹੜੇ ਆ ਗਾਵਾਂ ਮੱਝਾਂ ਰੱਖਦੇ ਨੇ। ਇੱਕ ਬਾਬਾ ਜੀ ਉਦਾਹਰਨ ਦਿੰਦੇ ਸਨ, ਬਾਬਾ ਆਨੰਦ ਸਿੰਘ ਜੀ ਮਹਾਂਪੁਰਖ ਬਾਬਾ ਜੀ ਨਾਨਕਸਰ ਵਾਲੇ, ਕਹਿੰਦੇ ਜਿਹੜੀ ਲਵੇਰੀ ਥੱਲੇ ਜ਼ਿਆਦਾ ਦੁੱਧ ਹੋਵੇ, ਜਦੋਂ ਬਛੜਾ ਛੱਡੀਦਾ ਤੇ ਉਹਦੀਆਂ ਵਰਾਛਾਂ ਥਾਣੀ ਵੀ ਦੁੱਧ ਡੁੱਲਦਾ। ਉਹ ਕਿਸੇ ਨੇ ਆਖਿਆ ਦੁੱਧ ਕਿਉਂ ਡੁੱਲਦਾ? ਕਹਿੰਦੇ ਭਾਈ ਇਹ ਦੁੱਧ ਨਾਲ ਭਰੀ ਪਈ, ਇਹਦੇ ਥੱਲੇ ਦੁੱਧ ਬਹੁਤ ਹੈ।
ਤਾਂ ਕਹਿੰਦੇ ਆ ਵੀ ਆ ਮਹਾਂਪੁਰਖਾਂ ਦੇ ਬੜੇ ਸੇਵਕ ਨੇ, ਬੜੀ ਸੰਗਤ ਮੰਨਦੀ ਹੈ, ਬੜਾ ਬੜਾ ਦੁਨੀਆ ਦਾ ਇਕੱਠ ਹੁੰਦਾ ਹੈ। ਕਹਿੰਦੇ ਭਾਈ ਇਹਦੇ ਕੋਲ ਸਿਮਰਨ ਅਭਿਆਸ ਨਾਮ ਦਾ ਰਸੀਆ ਭਰਿਆ ਪਿਆ, ਤਾਂ ਕਰਕੇ ਸੰਗਤ ਲਾਹਾ ਲੈਣ ਆਉਂਦੀ, ਲਾਹਾ ਲੈਣ ਵਾਸਤੇ ਆਉਂਦੀ ਸੰਗਤ। ਨਾਮ ਦੇ ਰਸੀਏ, ਨਾਮ ਨਾਲ ਭਰੇ ਪਏ, ਜਿਹਦੇ ਵੱਲ ਇਸ਼ਾਰਾ ਕਰ ਦਿੱਤਾ ਬਸ ਉਹਨੂੰ ਆਪਣਾ ਹੀ ਬਣਾ ਲਿਆ। ਬੇਰੰਗੇ ਬੇਢੰਗੇ ਜੀਵਨ ਨੂੰ ਮਹਾਂਪੁਰਖ ਸਵਾਰ ਦਿੰਦੇ ਹਨ। ਪ੍ਰੇਮ ਵਾਲਿਆਂ ਤੋਂ ਪ੍ਰੇਮ ਦੀ ਪੜ੍ਹਾਈ ਸਿੱਖ ਲੈਣੀ ਚਾਹੀਦੀ। ਬੇਢੰਗਾ ਬੇਰੰਗਾ ਜੀਵਨ ਹੈ ਨਾ ਜਿਹੜਾ, ਤਰਤੀਬ 'ਚ ਹੋ ਜਾਏਗਾ। ਜੇ ਕਿਸੇ ਦਾਇਰੇ 'ਚ ਆਉਣਾ ਤੇ ਕਿਸੇ ਦਾਇਰੇ ਵਿੱਚ ਰਹਿ ਰਹੇ ਮਹਾਂਪੁਰਖਾਂ ਦੀ ਸੰਗਤ ਕਰ, ਰੱਬ ਦੇ ਪਿਆਰੇ ਦੀ ਸੰਗਤ ਕਰ, ਉਹ ਤੈਨੂੰ ਸਿਖਾ ਦੇਗਾ। ਮਹਾਂਪੁਰਖ ਤਾਂ ਤੁਰਦੀਆਂ ਫਿਰਦੀਆਂ ਯੂਨੀਵਰਸਿਟੀਆਂ ਹੁੰਦੀਆਂ। ਕਿਹੜਾ ਸ਼ਬਦ ਪੜ੍ਹਨਾ ਹੈ, ਕਿਵੇਂ ਅਰਦਾਸ ਕਰਨੀ ਹੈ, ਕਿਵੇਂ ਮੱਥਾ ਟੇਕਣਾ ਹੈ, ਉਹ ਤੈਨੂੰ ਮਹਾਂਪੁਰਖ ਸਿਖਾਉਣਗੇ। ਸਾਧੂ ਸੰਗ ਸਿਖਾਇਓ ਨਾਮ ਸਰਬ ਮਨੋਰਥ ਪੂਰਨ ਕਾਮ।